ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਪੱਤਰਕਾਰ ਦੋਸਤਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਬੜਾ ਸ਼ਿੱਦਤ ਦੇ ਨਾਲ ਇਸ ਗੱਲ ਤੇ ਲੱਗੇ ਹੋਏ ਹੋ ਕਿ ਲੋਕਾਂ ਦੀ ਤਕਲੀਫ, ਲੋਕਾਂ ਦੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣੇ ਹੋ। ਔਰ ਉਸੇ ਲੜੀ ਦੇ ਵਿੱਚੋਂ ਸਾਡੇ ਇਸ ਕਸੋਖਾਨਾ ਪਿੰਡ ਦੇ ਲੋਕਾਂ ਦੀ ਆਵਾਜ਼ ਨੂੰ ਵੀ ਤੁਸੀਂ ਪੂਰੀ ਤਾਕਤ ਦੇ ਨਾਲ ਚੱਕਿਆ ਹੈ। ਅੱਜ ਦਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਇਸ਼ੂ ਹੈ, ਸਾਡਾ ਮੇਨ ਮੁੱਦਾ ਹੈ, ਅੱਜ ਇੱਕ ਦੋ ਗੱਲਾਂ ਹੋਰ ਨੇ ਜਿਹੜੀਆਂ ਨਵੀਆਂ ਡਿਵੈਲਪਮੈਂਟਸ ਹੋਈਆਂ ਨੇ ਇਸ ਚੱਲਦੇ ਕਸੋਖਾਨਾ ਦੇ ਮੋਰਚੇ ਦੇ ਸੰਬੰਧ 'ਚ। ਦੇਖੋ, ਇਹ ਗੱਲ ਕੋਈ ਲੁਕੀ ਛਿਪੀ ਨਹੀਂ ਹੈ ਕਿ ਇੱਕ ਸ਼ਹਿਰ ਦਾ ਪਾਣੀ ਕੱਢਣਾ ਹੈ, ਗੰਦਾ ਪਾਣੀ, ਤੇ ਇਹ ਕੋਈ ਕਾਨੂੰਨ ਨਹੀਂ ਇਜਾਜ਼ਤ ਦਿੰਦਾ, ਕਿਤੇ ਵੀ ਇਹ ਅਲਾਉ ਨਹੀਂ ਕੀਤਾ ਜਾਂਦਾ ਕਿ ਕਿਤੋਂ ਦਾ ਗੰਦਾ ਪਾਣੀ ਕਿਸੇ ਪਿੰਡ ਦੇ ਵਿਚਕਾਰ ਦੀ ਕੱਢਿਆ ਜਾਏ, ਔਰ ਇੱਥੇ ਹੋ ਰਿਹਾ ਹੈ। ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜੇਕਰ ਮੌੜ ਮੰਡੀ ਦਾ ਗੰਦਾ ਪਾਣੀ ਉਸ ਪਿੰਡ ਵਿੱਚ ਦੀ ਕੱਢਣਾ ਤੇ ਹੋਰ ਕੋਈ ਅਲਟਰਨੇਟ ਨਹੀਂ, ਫਿਰ ਤਾਂ ਕੱਢਿਆ ਜਾ ਸਕਦਾ ਹੈ। ਲੇਕਿਨ ਜਦੋਂ ਅਲਟਰਨੇਟ ਹੈਗਾ ਤਾਂ ਫਿਰ ਉਹ ਗੰਦੇ ਪਾਣੀ ਨੂੰ ਮਤਲਬ ਪਿੰਡ ਦੇ ਵਿੱਚ ਦੀ ਕੱਢਣ ਦੀ ਕੋਈ ਤੁਕ ਨਹੀਂ ਬਣਦੀ। ਇੱਥੋਂ ਤੱਕ ਗੱਲ ਸਾਹਮਣੇ ਆ ਗਈ ਕਿ ਪਿੰਡ ਨੇ ਇਹ ਕਹਿਤਾ ਵੀ ਇੱਕ ਸਾਈਡ ਤੋਂ ਕੱਢ ਕੇ ਲੈ ਜਾਓ। ਉਹਦੇ ਤੋਂ ਵੀ ਮੈਂ ਜੇ ਕਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਾਂ ਇਹਦਾ ਐਮਐਲਏ ਆਪਣੇ ਪਾਰਟੀ ਦੇ ਬੰਦਿਆਂ ਦੇ ਥਰੂ ਇਤਰਾਜ਼ ਕਰਵਾ ਕੇ ਜਿੱਧਰ ਦੀ ਪਾਣੀ ਕੱਢਣ ਦਾ ਪਿੰਡ ਵਾਲਿਆਂ ਨੇ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ, ਉਹਨੂੰ ਅੱਗੋਂ ਰੋਕਿਆ ਗਿਆ ਹੈ। ਇਹਦਾ ਮਤਲਬ ਸਿੱਧ ਹੋ ਗਿਆ ਕਿ ਲੋਕਾਂ ਨੂੰ ਲਤਾੜ ਕੇ ਪਾਣੀ ਪਿੰਡ ਦੇ ਵਿਚਾਲ ਦੀ ਹੀ ਗੰਦਾ ਪਾਣੀ ਕੱਢਣ ਦੀ ਇੱਕ ਵਿਉਂਤਬੰਦੀ ਬਣੀ ਸੀ ਔਰ ਉਹਨੂੰ ਨਿਭਾਇਆ ਗਿਆ ਹੈ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਬਈ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਹਾਡੇ ਇੱਕ ਇੱਕ ਨੁਮਾਇੰਦੇ ਨੇ, ਇੱਕ ਇੱਕ ਵਿਅਕਤੀ ਨੇ ਇਹ ਰੌਲਾ ਪਾਇਆ ਹੈ ਕਿ ਇਹ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਬਣੇਗੀ ਤੇ ਸੱਥਾਂ ਚੋਂ ਸਰਕਾਰ ਚੱਲਿਆ ਕਰੇਗੀ। ਇਹ ਆਪਾਂ ਸਾਰਿਆਂ ਨੇ ਸੁਣਿਆ। ਹੁਣ ਸਵਾਲ ਇਹ ਆ ਵੀ ਉਹ ਪਿੰਡ ਦੀ ਸੱਥ ਹੈ ਜਿਹੜੀ, ਉਹ ਦੁਹਾਈ ਪਿੱਟ ਰਹੀ ਹੈ, ਕੁਰਲਾ ਰਹੀ ਹੈ ਕਿ ਸਾਨੂੰ ਆਹ ਗੰਦਾ ਪਾਣੀ ਕਿਉਂ ਦਿੱਤਾ ਜਾ ਰਿਹਾ, ਕਿਉਂ ਸਾਨੂੰ ਗੰਦੇ ਪਾਣੀ ਦੇ ਵਿੱਚ ਡੋਬਿਆ ਜਾ ਰਿਹਾ। ਅਗਰ ਕਿਤੇ ਵੀ ਪਾਣੀ ਲੀਕ ਹੋ ਗਿਆ, ਜਿਹੜੇ ਘਰਾਂ ਦੇ ਨੇੜੇ ਪਾਣੀ ਲੀਕ ਹੋ ਗਿਆ, ਉਹਨਾਂ ਘਰਾਂ ਨੂੰ ਤਾਂ ਨਾ ਰਾਤ ਨੂੰ ਚੈਨ ਹੋਣੀ ਹੈ, ਨਾ ਦਿਨੇ ਚੈਨ ਹੋਣੀ ਹੈ। ਉਹਨਾਂ ਵਾਸਤੇ ਤਾਂ ਨਰਕ ਬਣ ਗਿਆ ਨਾ। ਔਰ ਉਹ ਨਰਕ ਬਣਾਇਆ ਜਾ ਰਿਹਾ ਹੈ, ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ। ਔਰ ਉਹਦੇ ਤੋਂ ਅੱਗੇ ਮੈਂ ਜਿਹੜੀ ਗੱਲ ਕਰਨੀ ਚਾਹਣਾ, ਦੇਖੋ, ਪਿੰਡ ਨੇ ਇਹ ਲੜਾਈ ਲੜਦਿਆਂ 25-26 ਬੰਦੇ ਜੇਲ੍ਹ ਚਲੇ ਗਏ, ਤਿੰਨ ਬੰਦੇ ਪਿੰਡ ਦੇ ਉੱਥੇ ਭੁੱਖ ਹੜਤਾਲ ਤੇ ਬੈਠੇ ਆ, ਜਥੇਬੰਦੀ ਦੇ ਜਿਹੜੇ ਵਰਕਰ ਨੇ ਸਾਡੇ ਆਗੂ ਸਾਹਿਬਾਨ, ਉਹ ਜੇਲ੍ਹ 'ਚ ਚਲੇ ਗਏ, ਜਿਨ੍ਹਾਂ ਦੇ ਵਿੱਚੋਂ ਨੌ ਆਦਮੀ ਭੁੱਖ ਹੜਤਾਲ ਤੇ ਸੀ ਉੱਥੇ ਜੇਲ੍ਹ 'ਚ, ਔਰ ਉਹਨਾਂ ਨੌਆਂ ਦੇ ਵਿੱਚੋਂ ਤਿੰਨ ਦੀ ਕੱਲ ਸਿਹਤ ਵਿਗੜੀ ਆ, ਹਾਲਾਤ ਵਿਗੜਿਆ, ਜਿਨ੍ਹਾਂ ਨੂੰ ਸਿਵਲ ਹਸਪੀਟਲ ਮੁਕਤਸਰ ਦੇ ਵਿੱਚ ਇਹਨਾਂ ਨੇ ਲੈ ਕੇ ਗਏ, ਚੈੱਕਅਪ ਕਰਵਾਇਆ।
ਲੇਕਿਨ ਉਹਨਾਂ ਦੀ ਲੜਾਈ ਉਹ ਜਿਹੜੀ ਲੜ ਰਹੇ ਨੇ, ਉਹ ਜਾਰੀ ਹੈ ਕਿ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਏਡ ਨਹੀਂ ਲੈਣੀ, ਕੋਈ ਮੈਡੀਕਲ ਸਹੂਲਤ ਨਹੀਂ ਲੈਣੀ, ਕੋਈ ਦਵਾਈ ਨਹੀਂ ਲੈਣੀ। ਔਰ ਸਾਡੇ ਕਾਕਾ ਸਿੰਘ ਜੀ ਕੋਟੜਾ ਜਿਹੜੇ ਜਨਰਲ ਸੈਕਟਰੀ ਨੇ ਜਥੇਬੰਦੀ ਦੇ, ਮੇਰੇ ਨਾਲ ਮੇਰੇ ਬਰਾਬਰ ਦੇ ਨੇ, ਉਹ ਉੱਥੇ ਗਏ ਨੇ। ਜਿਸ ਤਰੀਕੇ ਦੇ ਨਾਲ ਜਿਹੋ ਜਿਹਾ ਬਿਹੇਵੀਅਰ ਕਰਕੇ ਕਾਕਾ ਸਿੰਘ ਕੋਟੜਾ ਨੂੰ ਤੇ ਸਾਡੀਆਂ ਉੱਥੇ ਬੀਬੀਆਂ ਨੂੰ ਉੱਥੇ ਲੈ ਕੇ ਗਏ ਨੇ ਜੇਲ੍ਹ ਦੇ ਵਿੱਚ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੈ, ਇਹ ਅਤੀ ਨਿੰਦਣਯੋਗ ਹੈ। ਇਹ ਤੁਸੀਂ ਸਾਰੀ ਪ੍ਰੈਸ ਨੇ ਦੇਖਿਆ ਕਿ ਇੱਕ ਬੀਬੀ ਨੇ ਉੱਥੇ ਜ਼ਹਿਰ ਪੀਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਮੈਂ ਆਪਦੀ ਜਾਨ ਦੇ ਦੂੰਗੀ, ਲੇਕਿਨ ਸਾਡੇ ਪਿੰਡ ਨੂੰ ਇਹ ਜਿਹੜਾ ਗੰਦਾ ਪਾਣੀ ਦਿੱਤਾ ਜਾ ਰਿਹਾ ਹੈ, ਇਹਦਾ ਅਸੀਂ ਵਿਰੋਧ ਕਰ ਰਹੇ ਹਾਂ। ਉਹਦੀ ਵੀ ਕੋਈ ਪਰਵਾਹ ਨਹੀਂ। ਇਹਦਾ ਮਤਲਬ ਲੋਕ ਮਰਦੇ ਆ ਤਾਂ ਮਰਨ, ਲੋਕ ਭੁੱਖੇ ਰਹਿ ਕੇ ਮਰਦੇ ਆ ਤਾਂ ਮਰਨ, ਲੇਕਿਨ ਪਾਣੀ ਇੱਕ ਐਮਐਲਏ ਦੀ ਈਗੋ ਨੂੰ ਕਾਇਮ ਰੱਖਣਾ ਹੈ, ਉਹਦੀ ਈਗੋ ਨੂੰ ਮਜ਼ਬੂਤ ਕਰਦਾ, ਉਹਦੀ ਈਗੋ ਨੂੰ ਪੱਠੇ ਪਾਉਣ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਸਾਰਾ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਲੱਗਿਆ ਹੋਇਆ ਹੈ। ਅੱਜ ਮੈਨੂੰ ਰਿਪੋਰਟ ਮਿਲੀ ਹੈ ਕਿ ਸਾਡੇ ਉੱਥੇ ਮੁਕਤਸਰ ਜੇਲ੍ਹ ਦੇ ਵਿੱਚੋਂ ਪੰਜ ਆਦਮੀਆਂ ਨੇ ਹੋਰ, ਨਵਾਂ ਪੰਜ ਆਦਮੀਆਂ ਨੇ ਭੁੱਖ ਹੜਤਾਲ ਹੋਰ ਸ਼ੁਰੂ ਕੀਤੀ ਹੈ। ਦੇਖੋ, ਸਾਡੀ ਇਹ ਆ ਲੜਾਈ ਕਿ ਲੋਕਾਂ ਨਾਲ ਇਹ ਹੋ ਰਹੀ ਬੇਇਨਸਾਫੀ ਕਿਵੇਂ ਰੁਕੇਗੀ। ਅਗਰ ਅੱਜ ਅਸੀਂ ਇਸ ਗੱਲ ਦੇ ਉੱਤੇ ਇਸ ਨੂੰ ਨਾ ਰੋਕ ਸਕੇ ਤਾਂ ਅਜਿਹੀ ਧੱਕੇਸ਼ਾਹੀ ਫਿਰ ਹਰੇਕ ਪਿੰਡ ਦੇ ਵਿੱਚ ਤੇ ਹਰੇਕ ਵਿਅਕਤੀ ਦੇ ਨਾਲ ਹੋਏਗੀ। ਹੁਣ ਇੱਥੇ ਵੱਡਾ ਸਵਾਲ ਇਹੀ ਫਿਰ ਮੈਂ ਦੁਬਾਰਾ ਰਿਪੀਟ ਕਰਦਾ ਕਿ ਜਿਹੜੀ ਸਰਕਾਰ ਆਮ ਲੋਕਾਂ ਦੀ ਸਰਕਾਰ ਸੀ, ਜਿਹੜੀ ਕਹਿੰਦੀ ਸੀ ਇਨਸਾਫ ਦੇਵਾਂਗੇ, ਕੀ ਉਹ ਸਰਕਾਰ ਦਾ ਅੱਜ ਸਪਸ਼ਟ ਚਿਹਰਾ ਨਜ਼ਰ ਨਹੀਂ ਆ ਰਿਹਾ ਕਿ ਇੱਕ ਐਮਐਲਏ ਸ਼ਰੇਆਮ ਗੁੰਡਾਗਰਦੀ ਕਰ ਰਿਹਾ ਲੋਕਾਂ ਦੇ ਨਾਲ ਔਰ ਲੋਕਾਂ ਨੂੰ ਲਤਾੜ ਕੇ ਇਹ ਕੰਮ ਕਰ ਰਿਹਾ ਹੈ? ਸੋ ਇਹਦੇ ਰੋਸ ਦੇ ਵਿੱਚੋਂ ਐਸਕੇਐਮ ਨਾਨ ਪੋਲੀਟੀਕਲ ਦੀ ਰਾਤ ਮੀਟਿੰਗ ਹੋਈ ਹੈ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਕੱਲ ਇੱਕ ਪ੍ਰੋਗਰਾਮ ਦਿੱਤਾ ਰਾਤ, ਇਹ ਜਿਹੜਾ ਇਹਦੇ ਵਿੱਚ ਜ਼ਰੂਰ ਮਤਲਬ ਮੈਂਸ਼ਨ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਪ੍ਰੋਗਰਾਮ ਲਿਖਿਆ ਕਿ ਪੂਰੇ ਭਾਰਤ ਦੇ ਵਿੱਚ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾਣਗੇ ਕੱਲ ਨੂੰ 3 ਤਰੀਕ ਨੂੰ। ਇਸੇ ਰੋਸ ਦੇ ਵਿੱਚੋਂ ਕਿ ਲੋਕਾਂ ਦੇ ਨਾਲ ਬੇਇਨਸਾਫੀ, ਜੇ ਲੋਕਾਂ ਨੇ ਤੁਹਾਨੂੰ 92 ਐਮਐਲਏ ਜਿਤਾਏ ਆ ਨਾ, ਤਾਂ ਇਸ ਲਈ ਜਿਤਾਏ ਸੀਗੇ ਕਿ ਤੁਸੀਂ ਲੋਕਾਂ ਨੂੰ ਇਨਸਾਫ ਦਿਓਗੇ, ਲੋਕਾਂ ਨੂੰ ਧੱਕੇਸ਼ਾਹੀ ਦੇ ਰਾਜ ਪ੍ਰਬੰਧ ਚੋਂ ਬਾਹਰ ਕੱਢੋਗੇ, ਲੋਕਾਂ ਨੂੰ ਨਿਜਾਤ ਦਿਓਗੇ ਇਹਨਾਂ ਤੋਂ। ਲੇਕਿਨ ਤੁਸੀਂ ਤਾਂ ਉਸ ਤੋਂ ਵੱਧ ਦੇਣ ਲੱਗ ਪਏ। ਇਹਦੇ ਲਈ ਕੱਲ ਨੂੰ 3 ਤਰੀਕ ਨੂੰ 11 ਵਜੇ ਪੂਰੇ ਭਾਰਤ ਦੇ ਵਿੱਚ ਹਰ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਭਗਵੰਤ ਮਾਨ ਤੇ ਕੇਜਰੀਵਾਲ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ, ਉਹ ਅਸੀਂ ਫੂਕਾਂਗੇ।
ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਨਾ ਕਿ ਦੇਖੋ, ਅੱਜ ਪਤਾ ਲੱਗਿਆ ਹੈ ਕਿ ਸਰਪੰਚ ਸਾਹਿਬ ਨੂੰ ਡੀਸੀ ਸਾਹਿਬ ਨੇ ਬੁਲਾਇਆ। ਇਹ ਕਹਿ ਰਹੇ ਨੇ ਕਿ ਦੇਖੋ, ਹੁਣ ਪਾਈਪਲਾਈਨ ਤਾਂ ਨਿਕਲ ਹੀ ਗਈ, ਤੁਸੀਂ ਆਪਦਾ ਪ੍ਰੋਟੈਸਟ ਕਰਨਾ ਬੰਦ ਕਰ ਦਿਓ। ਇਹਦਾ ਮਤਲਬ ਕੀ ਨਿਕਲਦਾ? ਇਹਦਾ ਮਤਲਬ ਤੁਹਾਨੂੰ ਅਸੀਂ ਕੁੱਟ ਲਿਆ, ਤੁਹਾਨੂੰ ਅਸੀਂ ਕੁੱਟ ਕੇ ਅੰਦਰ ਤਾੜ ਕੇ ਜੇਲ੍ਹਾਂ 'ਚ ਸਿੱਟ ਕੇ ਤੁਹਾਡੀਆਂ ਧੀਆਂ, ਤੁਹਾਡੀਆਂ ਮਾਤਾਵਾਂ, ਭੈਣਾਂ ਦੀ ਬੇਇੱਜ਼ਤੀ ਕਰਕੇ, ਉਹਨਾਂ ਦੀਆਂ ਚੁੰਨੀਆਂ ਖਿੱਚ ਕੇ ਅਸੀਂ ਤੁਹਾਡਾ ਗੰਦਾ ਪਾਣੀ ਤਾਂ ਕੱਢ ਕੇ ਲੈ ਗਏ ਹਾਂ। ਹੁਣ ਤੁਸੀਂ ਰੋਵੋ ਨਾ, ਹੁਣ ਤੁਸੀਂ ਰੌਲਾ ਨਾ ਪਾਓ, ਹੁਣ ਤੁਸੀਂ ਪ੍ਰੋਟੈਸਟ ਬੰਦ ਕਰ ਦਿਓ, ਇਹ ਕਿਹਾ ਗਿਆ। ਇਹ ਅਤੀ ਘਿਨਾਉਣੀ ਤੇ ਸ਼ਰਮਨਾਕ ਗੱਲ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਲਈ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ। ਸਾਡੇ ਆਦਮੀ ਜੇਲ੍ਹ 'ਚ ਬੈਠੇ ਨੇ, ਇਸ ਪਿੰਡ ਦੇ 20 ਦੇ ਕਰੀਬ ਬੰਦੇ ਜੇਲ੍ਹ 'ਚ ਬੈਠੇ ਨੇ, ਸਾਡੇ ਆਗੂ ਜੇਲ੍ਹ 'ਚ ਬੈਠੇ ਨੇ। ਤੇ ਇੰਨੇ ਆਗੂਆਂ ਨੂੰ ਜੇਲ੍ਹ 'ਚ ਸਿੱਟ ਕੇ ਉਹਨਾਂ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ, ਪੰਜ ਹੋਰ ਬੈਠ ਗਏ, ਉਹਨਾਂ ਦੀ ਰਾਏ ਜਾਣੇ ਬਿਨਾਂ ਸਰਪੰਚ ਜਾਂ ਕੌਣ ਹੈ, ਕੌਣ ਫੈਸਲਾ ਕਰ ਲੇਗਾ? ਮੈਂ ਕੌਣ, ਕਿਵੇਂ ਫੈਸਲਾ ਕਰ ਲਾਂਗਾ ਜੀ ਇਕੱਲਾ ਇੱਥੇ ਬੈਠ ਕੇ? ਸਾਡੇ ਸਾਰੇ ਬੰਦੇ ਰਿਹਾ ਕਰਨ, ਬੰਦੇ ਸਾਡੇ ਵਿੱਚ ਆਉਣ, ਅਸੀਂ ਉਹਨਾਂ ਨਾਲ ਬੈਠ ਕੇ ਚਰਚਾ ਕਰਾਂਗੇ ਕਿ ਅਸੀਂ ਆਪਣੇ ਪ੍ਰੋਟੈਸਟ ਨੂੰ ਕਿਸ ਰੂਪ ਦੇ ਵਿੱਚ ਲੈ ਕੇ ਜਾਣਾ, ਕਿਵੇਂ ਕਰਨਾ ਹੈ। ਲੋਕਾਂ ਦੀ ਲੜਾਈ ਪਾਈਪਾਂ ਪੈਣ ਨਾਲੋਂ ਵੱਡੀ ਲੜਾਈ ਤਾਂ ਇਹ ਨਾ ਗੰਦਾ ਪਾਣੀ ਆਏਗਾ। ਹਜੇ ਤਾਂ ਲੜਾਈ ਜਾਰੀ ਹੈ, ਜਿੱਥੇ ਗੰਦਾ ਪਾਣੀ ਛੱਡਣਾ ਉਹਨਾਂ ਪਾਈਪਾਂ ਦੇ ਵਿੱਚ, ਉੱਥੇ ਫਿਰ ਲੋਕਾਂ ਨੇ ਛਿੱਤਰੋ ਛਿੱਤਰੀ ਹੋਣਾ ਹੈ। ਸੋ ਲੜਾਈ ਸਾਡੀ ਗੰਦੇ ਪਾਣੀ ਦੀ ਹੈ, ਉਹਦੇ ਖਿਲਾਫ ਇਹ ਸਾਡਾ ਪ੍ਰੋਟੈਸਟ ਜਾਰੀ। ਇੱਕ ਤਾਂ ਮੈਂ ਇਹ ਗੱਲ ਤੁਹਾਡੇ ਸਾਹਮਣੇ ਕਲੀਅਰ ਕਰ ਰਿਹਾ ਸੀ। ਦੂਸਰੀ ਗੱਲ, ਤੁਸੀਂ ਸਾਰੇ ਪੱਤਰਕਾਰਾਂ ਨੇ ਦੇਖੀ ਹੋਏਗੀ, ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਹੈ ਕਿ ਪੰਜਾਬ ਦੇ ਮੁੱਦਿਆਂ ਤੇ ਤੇ ਕਿਸਾਨੀ ਮੁੱਦਿਆਂ ਤੇ ਮੈਂ ਲਾਈਵ ਖੁੱਲ੍ਹੀ ਡਿਬੇਟ ਕਰਨ ਲਈ, ਖੁੱਲ੍ਹੀ ਚਰਚਾ ਕਰਨ ਲਈ ਇਹਨਾਂ ਨੂੰ ਚੈਲੰਜ ਕਰਦਾ ਕਿਸਾਨ ਜਥੇਬੰਦੀਆਂ ਨੂੰ। ਪਹਿਲਾਂ ਤਾਂ ਪਰਸੋਂ ਮੇਰੇ ਵੱਲੋਂ ਬਿਆਨ ਆ ਗਿਆ ਸੀ, ਮੈਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਬਿਆਨ ਦਿੱਤਾ ਸੀ ਕਿ ਸਾਡੀ ਜਥੇਬੰਦੀ ਤੇਰੇ ਇਸ ਚੈਲੰਜ ਨੂੰ ਕਬੂਲਦੀ ਹੈ ਮੁੱਖ ਮੰਤਰੀ ਜੀ। ਲੇਕਿਨ ਰਾਤ ਦੀ ਮੀਟਿੰਗ ਤੋਂ ਬਾਅਦ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਚੈਲੰਜ ਨੂੰ ਅਸੀਂ ਸਵੀਕਾਰਿਆ, ਅਸੀਂ ਕਬੂਲਿਆ। ਅਸੀਂ ਉਹਨੂੰ ਕਹਿੰਦੇ ਹਾਂ ਕਿ ਬਹੁਤ ਚੰਗੀ ਗੱਲ ਹੈ, ਅਗਰ ਸਰਕਾਰ ਕਿਤੇ ਲਾਈਵ ਤੁਹਾਡੇ ਚੈਨਲਾਂ ਤੇ ਵੀ ਚੱਲਦਾ ਹੋਵੇ, ਹਰ ਇੱਕ ਗੱਲ ਦਾ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਕਿੰਨਾ ਝੂਠ ਬੋਲਦੀ ਹੈ ਤੇ ਕਿੰਨਾ ਕੁ ਸਰਕਾਰ 'ਚ ਦਮ ਹੈ, ਸੱਚਾਈ ਕਿੰਨੀ ਕੁ ਹੈ। ਬਹੁਤ ਕੁਝ ਦੱਸਣ ਵਾਲਾ ਹੈ ਪਬਲਿਕ ਦੇ ਸਾਹਮਣੇ, ਕਿਉਂਕਿ ਅਸੀਂ ਜਿਹੜਾ ਝੂਠ ਬੋਲਿਆ ਗਿਆ ਭਗਵੰਤ ਮਾਨ ਵੱਲੋਂ, ਕਿ ਜੀ ਮੈਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਧਰਨਾ ਦੇ ਕੇ ਪਾਣੀ ਰੋਕੀ ਬੈਠਾ, ਨਹੀਂ ਤਾਂ ਹਰਿਆਣੇ ਨੂੰ, ਦਿੱਲੀ ਨੂੰ ਪਾਣੀ ਜਾ ਰਿਹਾ ਹੈ, ਪਾਣੀ ਜਾਣਾ ਹੈ। ਅਸੀਂ ਫਿਰ ਉਸ Live Debate 'ਚ ਪੁੱਛਾਂਗੇ, ਭਗਵੰਤ ਮਾਨ ਜੀ, 4000 ਕਿਊਸਕ ਪਾਣੀ ਦੇਣ ਲੱਗੇ ਨੇ, ਪੰਜਾਬ ਦੀ ਰਾਏ ਜਾਣੀ? ਪੁੱਛਿਆ ਲੋਕਾਂ ਤੋਂ? ਚੁੱਪ ਚਪੀਤੇ ਸਾਈਨ ਕਰ ਕਰਕੇ ਦੇਈ ਜਾ ਰਹੇ ਹੋ। ਅਸੀਂ ਇਹ ਵੀ ਪੁੱਛਾਂਗੇ ਕਿ ਬਿਆਨਾਂ ਦੇ ਵਿੱਚ ਕੀ ਬੋਲ ਰਹੇ ਹੋ ਮੁੱਖ ਮੰਤਰੀ ਜੀ, ਔਰ ਅਮਲ 'ਚ ਕੀ ਕਰ ਰਹੇ ਹੋ? ਬਿਆਨਾਂ 'ਚ ਕਹਿ ਰਹੇ ਹੋ ਕਿ ਇੱਕ ਬੂੰਦ ਪਾਣੀ ਹੈ ਨਹੀਂ, ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਤੇ ਅਮਲ 'ਚ ਤੁਸੀਂ ਕੀ ਕੀਤਾ ਹੈ? ਤੁਸੀਂ ਇਹ ਕਿਹਾ, ਮਤਾ ਪਾਸ ਕੀਤਾ ਹੈ ਕਿ 1981 ਦਾ ਜਿਹੜਾ ਰਾਜੀਵ ਲੌਂਗੋਵਾਲ ਸਮਝੌਤਾ ਹੈ, ਉਸ ਸਮਝੌਤੇ ਦੇ ਮੁਤਾਬਕ ਪਾਣੀ ਦੀ ਅਸੀਂ ਚਾਹੁੰਦੇ ਹਾਂ ਕਿ ਮੁੜ ਦੁਬਾਰਾ ਵੰਡ ਕੀਤੀ ਜਾਏ। ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਜੀ, ਅਕਲ ਤੋਂ ਕੰਮ ਲਓ। ਹਜੇ ਤੱਕ ਪੂਰੇ ਪੰਜਾਬ ਦੇ ਲੋਕਾਂ ਨੇ ਰਾਜੀਵ ਲੌਂਗੋਵਾਲ ਸਮਝੌਤੇ ਨੂੰ ਐਕਸੈਪਟ ਨਹੀਂ ਕੀਤਾ। ਪੰਜਾਬ ਦੇ ਪਾਣੀਆਂ ਦਾ ਰਾਖਾ ਕਹਾਉਣ ਵਾਲਾ ਮੁੱਖ ਮੰਤਰੀ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਪਬਲਿਕ ਨੂੰ ਵੀ ਦੱਸ ਦੇਣਾ ਚਾਹੁੰਦਾ ਤੇ ਮੁੱਖ ਮੰਤਰੀ ਨੂੰ ਵੀ, ਉਹ ਭਾਈ ਪਾਣੀਆਂ ਦਾ ਜੇ ਸਮਝੌਤਾ ਕਰਨਾ, ਜੇ ਪਾਣੀਆਂ ਦਾ ਕੋਈ ਫੈਸਲਾ ਕਰਨਾ ਤੇ ਰਾਈਟ ਕਿਹਦੇ ਕੋਲੇ ਆ? ਪੰਜਾਬ ਵਿਧਾਨ ਸਭਾ ਕੋਲੇ ਇੱਕ ਇਹ ਅਧਿਕਾਰ ਹੈ। ਨਾ ਕੋਈ ਮੁੱਖ ਮੰਤਰੀ, ਨਾ ਕੋਈ ਮੰਤਰੀ, ਨਾ ਕੋਈ ਸੰਤਰੀ, ਨਾ ਕਿਸੇ ਪਾਰਟੀ ਦਾ ਪ੍ਰਧਾਨ, ਕੋਈ ਸਾਡੇ ਪਾਣੀਆਂ ਦਾ ਫੈਸਲਾ ਨਹੀਂ ਕਰ ਸਕਦਾ। ਤੇ ਇਹ ਫੈਸਲਾ ਕਿਹਨੇ ਕੀਤਾ ਸੀ? ਸੰਤ ਹਰਚੰਦ ਸਿੰਘ ਲੌਂਗੋਵਾਲ ਨੇ। ਉਹ ਇੱਕ ਪਾਰਟੀ ਪ੍ਰਧਾਨ ਸੀ। ਸਾਡੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਨਹੀਂ ਹੋਇਆ, ਤੇ ਜੇ ਵਿਧਾਨ ਸਭਾ 'ਚ ਮਤਾ ਨਹੀਂ ਪਾਸ ਹੋਇਆ ਤਾਂ ਉਹ ਜਿਹੜਾ ਸਮਝੌਤਾ ਸੀ ਉਹ ਇਲੀਗਲ ਸੀ, ਗੈਰ ਕਾਨੂੰਨੀ ਸੀ। ਅੱਜ ਤੱਕ ਅਸੀਂ ਇਸ ਗੱਲ ਦੇ ਉੱਤੇ ਲੜਨ ਜੋਗਰੇ ਸੀਗੇ ਕਿ ਇਹ ਗੈਰ ਕਾਨੂੰਨੀ ਸਮਝੌਤਾ ਹੈ, ਤੇ ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਕਹਾਉਣ ਦੀ ਗੱਲ ਕਰਦਾ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮਤਾ ਲਿਆ ਕੇ ਕਿ ਅਸੀਂ ਇਹ ਪਾਣੀ ਦੀ ਮੁੜ ਦੁਬਾਰਾ ਵੰਡ ਕਰਨੀ ਹੈ, ਤੂੰ ਤਾਂ ਉਹਨੂੰ ਲੀਗਲਾਈਜ਼ ਕਰਤਾ ਜਿਹੜਾ ਸਾਡਾ ਪਾਣੀ ਬਾਹਰ ਜਾ ਰਿਹਾ ਹੈ। ਸੋ ਇੱਕ ਗੱਲ ਇਹ ਨਹੀਂ ਹੈ, ਬਹੁਤ ਗੱਲਾਂ ਨੇ, ਬਹੁਤ ਸਾਰੇ ਇਸ਼ੂ ਨੇ। ਮੈਂ ਕਹਿੰਦਾ ਸ਼ੁਕਰ ਹੈ ਮੇਰੇ ਪਰਮਾਤਮਾ ਦਾ ਕਿ ਅੱਜ ਉਹਨਾਂ ਨੇ ਕਿਹਾ ਹੈ, ਕਿਸੇ ਮੁੱਖ ਮੰਤਰੀ ਨੇ ਸਾਨੂੰ ਕਿਹਾ ਹੈ ਕਿ ਮੈਂ ਤੁਹਾਡੇ ਨਾਲ ਖੁੱਲ੍ਹੀ ਡਿਬੇਟ ਕਰਨ ਲਈ ਤਿਆਰ ਹਾਂ ਔਰ Live Debate ਕਰਨ ਲਈ ਤਿਆਰ ਹਾਂ। ਅਸੀਂ ਜ਼ਰੂਰ ਭਗਵੰਤ ਮਾਨ ਦੀ ਇਸ ਚੁਣੌਤੀ ਨੂੰ ਕਬੂਲਦੇ ਹਾਂ। ਜਗ੍ਹਾ ਦੱਸੇ, ਡੇਟ ਦੇਵੇ, ਇੱਕ ਇੱਕ ਚੈਨਲ ਨੂੰ ਆਵਾਜ਼ ਮਾਰੇ ਉੱਤੇ। ਫਿਰ ਇਹ ਨਾ ਕਰਨ ਕਿ ਪੱਤਰਕਾਰ ਨਹੀਂ ਆਉਂਦੇ ਨੇ, ਪੱਤਰਕਾਰ ਨਹੀਂ ਆਉਂਦੇ ਨੇ। ਇੱਕ ਇੱਕ ਚੈਨਲ, ਨੈਸ਼ਨਲ ਚੈਨਲ, ਸਾਡੇ ਸੋਸ਼ਲ ਮੀਡੀਆ ਦੇ ਛੋਟੇ ਚੈਨਲ, ਸਾਰੇ ਉੱਥੇ ਆਉਣ, ਸਾਰਿਆਂ ਦੇ ਸਾਹਮਣੇ ਫਿਰ ਖੁੱਲ੍ਹ ਕੇ ਡਿਬੇਟ ਕਰਾਂਗੇ, ਦੱਸਾਂਗੇ ਤੂੰ ਕਿੰਨੇ ਪਾਣੀ 'ਚ ਖੜਾ ਤੇ ਅਸੀਂ ਕਿੱਥੇ ਖੜੇ ਹਾਂ। ਇਹ ਵੀ ਪੁੱਛਾਂਗੇ ਭਗਵੰਤ ਮਾਨ ਨੂੰ ਅਸੀਂ ਡਿਬੇਟ ਦੇ ਵਿੱਚ, ਸ਼੍ਰੀਮਾਨ ਜੀ, ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਤੇ ਪੰਜਾਬ ਦਾ ਰਾਖਾ ਕਹਿ ਰਿਹਾ ਤੇ ਤੇਰਾ ਸੁਪਰੀਮੋ ਕੀ ਕਹਿ ਰਿਹਾ ਹੈ ਜਲੰਧਰ ਦੇ ਅੰਦਰ ਚੋਣ ਮੁਹਿੰਮ ਦੇ ਦੌਰਾਨ ਇਹ ਕਹਿ ਕੇ ਗਿਆ ਕਿ ਹਰਿਆਣੇ ਤੇ ਦਿੱਲੀ ਨੂੰ ਪਾਣੀ ਦੀ ਲੋੜ ਆ, ਹਰਿਆਣੇ ਤੇ ਦਿੱਲੀ ਨੂੰ ਪਾਣੀ ਦੇਵਾਂਗੇ। ਸਵਾਲ ਹੋਰ ਵੀ ਬੜੇ ਨੇ, ਬਹੁਤ ਸਾਰੇ ਸਵਾਲ ਅਸੀਂ ਉਸ ਦਿਨ Live Debate ਦੇ ਵਿੱਚ ਅਸੀਂ ਚਰਚਾ ਦੇ ਵਿੱਚ ਰੱਖਾਂਗੇ। ਔਰ ਮੈਂ ਤੁਹਾਡੇ ਚੈਨਲ ਤੇ ਫਿਰ ਕਹਿਣਾ, ਭਗਵੰਤ ਮਾਨ ਨੂੰ ਤੇ ਤੁਹਾਡਾ ਚੈਲੰਜ ਅਸੀਂ ਕਬੂਲਦੇ ਹਾਂ। ਸਮੁੱਚਾ ਐਸਕੇਐਮ ਨਾਨ ਪੋਲੀਟੀਕਲ ਅਸੀਂ ਬੈਠਾਂਗੇ, ਜਿਹੜੇ ਹੋਰ ਜਥੇਬੰਦੀਆਂ ਵੀ ਬੈਠਣਗੀਆਂ, ਦੇਖਾਂਗੇ ਤੇਰੀ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ, ਪਬਲਿਕ ਨੂੰ ਪਤਾ ਲੱਗੇਗਾ ਤੂੰ ਕਿੰਨੇ ਕੁ ਦਮ ਦੇ ਵਿੱਚ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਐਨੀ ਕੁਐਸਚਨ ਤੁਹਾਡਾ ਕੋਈ ਹੋਵੇ।
ਤੁਸੀਂ ਇੱਥੇ ਆਉਣਾ ਸੀ ਤੇ ਤੁਹਾਨੂੰ ਹਾਊਸ ਅਰੈਸਟ ਕਰ ਦਿੱਤਾ ਗਿਆ ਸੀ ਤੇ ਅੱਜ ਨਹੀਂ ਪੁਲਿਸ ਨੇ ਕੀਤਾ ਤੁਹਾਨੂੰ?
ਦੇਖਿਓ, ਸਭ ਤੋਂ ਮਾੜੀ ਗੱਲ ਤਾਂ ਇਹ ਹੈ ਕਿ ਅਸੀਂ ਕ੍ਰਿਮੀਨਲ ਨਹੀਂ ਆ, ਅਸੀਂ ਪੱਤਰਕਾਰਾਂ ਦੇ ਨਾਲ ਆਪਦੀ ਗੱਲਬਾਤ ਕਰਨ ਲਈ ਆ ਰਹੇ ਹਾਂ। ਪ੍ਰੈਸ ਦੇ ਮਾਧਿਅਮ ਤੋਂ ਅਸੀਂ ਲੋਕਾਂ ਦੇ ਵਿੱਚ ਇਹ ਗੱਲ ਦੱਸਣ ਲਈ ਆ ਰਹੇ ਸੀ ਕਿ ਭਾਈ ਆਹ ਧੱਕੇਸ਼ਾਹੀ ਹੋ ਰਹੀ ਹੈ ਪਿੰਡ ਨਾਲ। ਜਿਹੜੀ ਸਰਕਾਰ ਕਹਿੰਦੀ ਸੀਗੀ ਕਿ ਸੱਥਾਂ ਤੋਂ ਸਰਕਾਰ ਚੱਲੇਗੀ, ਉਹ ਸੱਥਾਂ ਵਾਲਿਆਂ ਨੂੰ ਕੁੱਟਿਆ ਜਾ ਰਿਹਾ ਹੈ। ਤੁਹਾਡੇ ਮਾਧਿਅਮ ਤੇ ਸਾਡੀ ਗੱਲ ਜਾਣੀ ਹੈ, ਉਹ ਅਸੀਂ ਕਰਨ ਆ ਰਹੇ ਸੀ ਔਰ ਇਹਨਾਂ ਨੇ ਮੈਨੂੰ ਤੜਕੇ ਹੀ ਆ ਕੇ ਘਰੇ ਹਾਊਸ ਅਰੈਸਟ ਕੀਤਾ। ਅੱਜ ਦੀ ਜਿਹੜੀ ਗੱਲ ਹੈ, ਕੱਲ ਗੱਲ ਤੁਹਾਡੀ, ਮੈਂ ਧੰਨਵਾਦੀ ਹਾਂ ਤੁਹਾਡਾ ਪੱਤਰਕਾਰਾਂ ਦਾ ਕਿ ਜਦੋਂ ਪਤਾ ਲੱਗਿਆ ਕਿ ਹਾਊਸ ਅਰੈਸਟ ਕਰ ਲਿਆ ਗਿਆ ਹੈ, ਤਾਂ ਗੱਲ ਮੇਰਾ ਖਿਆਲ ਹੈ ਇੱਥੇ ਤਾਂ ਮੈਂ ਆ ਕੇ ਹੋ ਸਕਦਾ ਹੈ ਓਨੀ ਗੱਲ ਨਾ ਉੱਭਰ ਕੇ ਜਾਂਦੀ ਜਿਹੜੀ ਤੁਸੀਂ ਚੱਕ ਕੇ ਉਭਾਰ ਦਿੱਤੀ, ਲੋਕਾਂ ਤੱਕ ਗੱਲ ਪਹੁੰਚਾਤੀ। ਅੱਜ ਮੈਨੂੰ ਲੱਗਦਾ ਉਹਨਾਂ ਨੂੰ ਇਹ ਲੱਗਿਆ ਵੀ ਇਹ ਪੰਗਾ ਲੈਣਾ ਮਤਲਬ ਸਸਤਾ ਨਹੀਂ ਪੈਂਦਾ ਕਿ ਮਹਿੰਗਾ ਪੈਂਦਾ ਹੈ।
ਆਈ ਸੀ ਪੁਲਿਸ ਅੱਜ?
ਪੁਲਿਸ ਤੇ ਅੱਜ ਵੀ ਮਤਲਬ ਗੇੜਾ ਮਾਰ ਕੇ ਗਈ ਹੈ ਮੇਰੇ ਕੋਲੇ ਤੜਕੇ, ਡੀਐਸਪੀ ਆ ਗਿਆ ਸੀ। ਮੈਨੂੰ ਕਹਿ ਰਹੇ ਸੀਗੇ ਜੀ ਤੁਸੀਂ ਅੱਜ, ਮੈਂ ਕਿਹਾ ਵੀ ਬਠਿੰਡੇ ਫੇਰ ਜਾ ਰਹੇ ਹਾਂ। ਕਹਿੰਦੇ ਜੀ ਤੁਸੀਂ ਫਿਰ ਮਤਲਬ ਬਠਿੰਡੇ ਜਾਣਾ ਹੈ ਤਾਂ ਤੁਹਾਡਾ ਇੱਥੇ, ਯਾਨੀ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਮਤਲਬ ਇਹ ਸੀਗਾ ਵੀ ਬਠਿੰਡੇ ਵਾਲਾ ਪ੍ਰੋਗਰਾਮ ਕੈਂਸਲ ਕਰੋ ਤੇ ਤੁਹਾਡੇ ਇੱਥੇ ਐਮਐਲਏ ਆ ਰਿਹਾ ਹੈ, ਐਮਐਲਏ ਦੇ ਸਵਾਲ ਜਵਾਬ ਕਰ ਲਓ। ਮੈਂ ਕਿਹਾ ਵੀ ਐਮਐਲਏ ਨੂੰ ਜਿਹੜੇ ਅਸੀਂ ਸਵਾਲ ਕਰਨੇ ਉਹ ਸਾਡੇ ਮੁੰਡੇ ਹੈਗੇ ਨੇ।
ਨਹੀਂ, ਐਮਐਲਏ ਉੱਥੇ ਦਾ, ਐਮਐਲਏ ਕਿੱਥੇ?
ਸਾਡਾ ਐਮਐਲਏ ਜਾ ਰਿਹਾ ਉੱਥੇ। ਯਾਨੀ ਉਹਨਾਂ ਨੇ ਮਤਲਬ ਇੱਕ ਤਰ੍ਹਾਂ ਦਾ ਯਾਨੀ ਮੂਰਖ ਬਣਾਉਣ ਵਾਲੀ ਗੱਲ ਸੀਗੀ ਕਿ ਤੁਸੀਂ ਉਧਰ ਕਿਉਂ ਜਾਣਾ ਪ੍ਰਧਾਨ ਜੀ, ਐਮਐਲਏ ਸਾਹਿਬ ਆ ਰਹੇ ਨੇ ਇੱਥੇ। ਮੈਂ ਕਿਹਾ ਵੀ ਉਹ ਮੇਰਾ ਨਿਸ਼ਾਨਾ ਜਿਹੜਾ ਉਹ ਵੱਖਰਾ ਨਿਸ਼ਾਨਾ ਹੈ। ਇੱਥੋਂ ਮੈਂ ਅੱਜ ਇਹਦੇ ਤੋਂ ਜਿੱਥੇ ਮੈਂ ਪੂਰੀ ਦੁਨੀਆ ਦੇ ਵਿੱਚ ਸਾਡਾ ਲੜਾਈ ਤੁਸੀਂ ਕੱਲ ਪਹੁੰਚਾਈ ਆ, ਮੈਂ ਬੇਨਤੀ ਕਰਾਂ, ਕੱਲ ਬਹੁਤ ਮਤਲਬ ਤੁਹਾਡੀ ਕਿਰਪਾ ਹੋਈ ਹੈ, ਤੁਹਾਡੀ ਮਿਹਰਬਾਨੀ ਮੈਂ ਸਾਰਿਆਂ ਦੀ ਦੁਬਾਰਾ ਕਰਦਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਦੇ ਤੱਕ ਇਸ ਧੱਕੇਸ਼ਾਹੀ ਦੇ ਸੁਨੇਹੇ ਨੂੰ ਤੁਸੀਂ ਪਹੁੰਚਾਇਆ ਹੈ। ਔਰ ਮੈਂ ਇੱਕ ਹੋਰ ਗੱਲ ਤੁਹਾਡੇ ਚੈਨਲਾਂ ਦੇ ਉੱਤੇ ਦੱਸ ਦਿਆਂ ਤੇ ਦੇਖੋ, ਹਰਿਆਣਾ ਗਵਰਨਮੈਂਟ ਨੇ ਸਾਡੇ ਜਿਹੜੇ ਹਰਿਆਣੇ ਦੇ ਕਿਸਾਨ ਨੇ, ਨੌਜਵਾਨ ਨੇ, ਸਾਡੀਆਂ ਬੀਬੀਆਂ ਨੇ, ਉਹਨਾਂ ਦੇ ਉੱਤੇ ਅੰਦੋਲਨ ਦੇ ਦੌਰਾਨ ਕੇਸ ਰਜਿਸਟਰ ਕੀਤੇ। ਅੱਜ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਇਹ ਕਹਿਣਾ ਚਾਹੂੰਗਾ ਹਰਿਆਣਾ ਗਵਰਨਮੈਂਟ ਨੂੰ ਕਿ ਐਸਕੇਐਮ ਨਾਨ ਪੋਲੀਟੀਕਲ ਦਾ ਇਹ ਪ੍ਰੋਗਰਾਮ ਹੈ ਔਰ ਐਸਕੇਐਮ ਨਾਨ ਪੋਲੀਟੀਕਲ ਸੁਨੇਹਾ ਦਿੰਦਾ ਹੈ ਕਿ ਹਰਿਆਣਾ ਗਵਰਨਮੈਂਟ ਕਿਸੇ ਵੀ ਤਰ੍ਹਾਂ ਦੀ ਅਜਿਹੀ ਧੱਕੇਸ਼ਾਹੀ ਨਾ ਕਰੇ, ਨਹੀਂ ਤਾਂ ਸਾਨੂੰ ਮਜਬੂਰਨ ਦੁਬਾਰਾ ਕਿਸੇ ਤਰ੍ਹਾਂ ਦਾ ਵੀ ਹੋਰ ਇਸ ਤੋਂ ਵੀ ਤਕੜਾ ਵੱਡਾ ਅੰਦੋਲਨ ਲੜਨ ਲਈ ਮਜਬੂਰ ਹੋਣਾ ਪਏਗਾ।
ਪ੍ਰਧਾਨ ਜੀ, ਜੇ ਗੱਲ ਕਰੀਏ ਮੌਜੂਦਾ ਸਰਕਾਰ ਦੇ ਨੁਮਾਇੰਦੇ, ਪਬਲਿਕ ਪਰੇਸ਼ਾਨ ਹੁੰਦੀ ਹੈ, ਕਿਵੇਂ ਦੇਖਦੇ?
ਦੇਖੋ, ਸਵਾਲ ਇਹ ਹੈ, ਤੁਸੀਂ ਬੜੇ ਸਿਆਣੇ ਪੱਤਰਕਾਰ ਸਾਰੇ ਇਕੱਠੇ ਹੋਏ ਹੋ। ਸਭ ਤੋਂ ਵੱਡੀ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜੀ ਅਸੀਂ ਐਮਐਸਪੀ ਦੀ ਮੰਗ ਮੰਗ ਰਹੇ ਸੀ, ਉਹਨਾਂ ਦੀ ਨਿਗਾਹ 'ਚ ਜ਼ਰੂਰ ਹੋ ਸਕਦਾ, ਕਿਉਂਕਿ ਸਰਕਾਰਾਂ ਹੋਰ ਐਂਗਲ ਤੋਂ ਸੋਚਦੀਆਂ ਨੇ, ਲੇਕਿਨ ਸਾਡਾ ਮੰਨਣਾ ਤੇ ਜੇ ਤੇ ਡਿਬੇਟ ਹੋਣੀ ਆ, ਅਸੀਂ ਡਿਬੇਟ ਸਿੱਧ ਕਰਕੇ ਵਿਖਾਵਾਂਗੇ ਵੀ ਇਹ ਮੁੱਦਾ ਛੋਟਾ ਹੈ ਜਾਂ ਵੱਡਾ ਹੈ। ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗ ਰਹੇ ਸੀ ਤੇ ਮੰਗ ਰਹੇ ਸੀ ਕੇਂਦਰ ਤੋਂ। ਪੰਜਾਬ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ ਸੀ। ਪੰਜਾਬ ਸਰਕਾਰ ਨੇ ਉਸ ਅੱਗ ਨੂੰ ਹੱਥ 'ਚ ਪਾਇਆ ਔਰ ਸਾਡਾ ਧਰਨਾ ਉਠਾਉਣ ਦੀ ਕੋਸ਼ਿਸ਼ ਕੀਤੀ। ਹੁਣ ਉਹ ਮੰਗ ਕੀ ਸੀ ਸਾਡੀ? ਸਾਡੇ ਮਾਹਰ ਕਹਿ ਰਹੇ ਨੇ, ਐਗਰੀਕਲਚਰ ਯੂਨੀਵਰਸਿਟੀ ਦੇ ਸਾਬਕਾ ਵਾਈਸ ਚਾਂਸਲਰ ਸਰਦਾਰਾ ਸਿੰਘ ਜੌਹਲ, ਉਹਨਾਂ ਨੇ ਇਹ ਕਿਹਾ ਕਿ ਪਾਣੀ ਗਿਆ, ਕੇਵਲ 15-16 ਸਾਲ ਤੱਕ ਹੀ ਪਾਣੀ ਪੀਣ ਜੋਗਰਾ ਸਾਡੇ ਕੋਲੇ ਹੈ, ਸਿਰਫ 15-16 ਸਾਲ ਦਾ। ਹੁਣ ਜੇ 15 ਸਾਲ ਦਾ ਪਾਣੀ ਹੈ ਸਾਡੇ ਕੋਲੇ ਬਾਕੀ, ਤੇ 1 ਕਿਲੋ ਚੌਲ ਪੈਦਾ ਕਰਨ ਤੇ ਜਦੋਂ 3000 ਲੀਟਰ ਜਾਂ 3500 ਲੀਟਰ ਪਾਣੀ ਲੱਗ ਰਿਹਾ ਹੋਵੇ, ਤਾਂ ਇਹਦਾ ਮਤਲਬ ਪਾਣੀ ਤਾਂ ਗਿਆ। ਕਿੰਨਾ ਕੁ ਚਿਰ ਅਸੀਂ ਚੌਲ ਪੈਦਾ ਕਰਕੇ ਦੇਈ ਚੱਲਾਂਗੇ ਲੋਕਾਂ ਨੂੰ? ਇਹ ਪਾਣੀ ਬਚਾਉਣਾ ਹੈ ਜੀ, ਤਾਂ ਸਾਨੂੰ ਡਾਈਵਰਸਿਫਿਕੇਸ਼ਨ ਵੱਲ ਜਾਣਾ ਪਏਗਾ, ਤੇ ਡਾਈਵਰਸਿਫਿਕੇਸ਼ਨ ਵੱਲ ਤਦ ਹੀ ਕਿਸਾਨ ਜਾਏਗਾ ਅਗਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇਗਾ। ਤਾਂ ਅੰਦਾਜ਼ਾ ਲਾ ਕੇ ਦੱਸੋ, ਪਾਣੀ ਮੇਰੇ ਬੱਚੇ ਨੇ ਨਹੀਂ ਇਕੱਲੇ ਨੇ ਪੀਣਾ, ਪਾਣੀ ਹਰ ਮੁਲਾਜ਼ਮ ਦੇ ਬੱਚੇ ਨੇ ਪੀਣਾ, ਹਰ ਪੱਤਰਕਾਰਤਾ ਦੀ ਲਾਈਨ ਦੇ ਕਿਸੇ ਨੌਜਵਾਨ ਦੇ ਬੱਚੇ ਨੇ ਵੀ ਪੀਣਾ, ਹਰ ਅਫਸਰ ਦੇ ਬੱਚੇ ਨੇ ਪੀਣਾ, ਹਰ ਪੋਲੀਟੀਸ਼ੀਅਨ ਦੇ ਬੱਚੇ ਨੇ ਪੀਣਾ, ਹਰ ਮਜ਼ਦੂਰ ਦੇ ਬੱਚੇ ਨੇ ਪੀਣਾ, ਹਰ ਵਰਗ ਦੇ ਬੰਦੇ ਨੇ ਪਾਣੀ ਪੀਣਾ। ਅਸੀਂ ਉਹ ਪਾਣੀ ਬਚਾਉਣ ਵਾਸਤੇ ਲੜਾਈ ਲੜ ਰਹੇ ਹਾਂ ਕਿ ਸਾਡਾ ਪਾਣੀ ਬਚਿਆ ਰਹੇ। ਤਾਂ ਇਹ ਦੱਸੇ ਮੈਨੂੰ, ਜਿਹੜੇ ਇਹ ਕਹਿ ਰਹੇ ਨੇ ਕਿ ਮੁੱਦਾ ਬੜਾ ਛੋਟਾ ਹੈ, ਅਸੀਂ ਤਾਂ ਪੂਰੇ ਪੰਜਾਬ ਦੇ ਲੋਕਾਂ ਦੇ ਜੀਵਨ ਬਚਾਉਣ ਦੀ ਲੜਾਈ ਲੜ ਰਹੇ ਹਾਂ, ਇਹਨੂੰ ਕਿਵੇਂ ਛੋਟਾ ਮੁੱਦਾ ਕਹਿ ਸਕਦੇ ਨੇ?
ਡੱਲੇਵਾਲ ਸਾਹਿਬ, ਜੇ ਸਰਕਾਰ ਐਮਐਸਪੀ ਝੋਨੇ ਦੇ ਬੰਦ ਕਰਕੇ ਤੇ ਹੋਰ ਫਸਲ ਦਿੰਦੀ ਹੈ, ਤਾਂ ਤੁਹਾਨੂੰ ਮਨਜ਼ੂਰ ਹੈ?
ਨਹੀਂ, ਇਹ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਗੱਲ ਹੈ। ਦੇਖੋ, ਝੋਨੇ ਦੇ ਬੰਦ ਕਰਨਾ ਇਹ ਕੋਈ ਹੱਲ ਨਹੀਂ ਹੈ।
ਪਾਣੀ
ਮੈਂ ਬੇਨਤੀ ਕਰਦਾ, ਝੋਨੇ ਦੇ ਬੰਦ ਕਰਨਾ ਇਹ ਹੱਲ ਨਹੀਂ ਹੈ।
ਇਹ ਇੱਕ ਤਰ੍ਹਾਂ ਨਾਲ ਲੋਕਾਂ ਨੂੰ ਜ਼ਬਰਦਸਤੀ ਦੂਸਰੇ ਪਾਸੇ ਵੱਲ ਨੂੰ ਮੋੜਨਾ ਹੋਏਗਾ। ਇਹ ਸਾਨੂੰ ਐਮਐਸਪੀ ਗਰੰਟੀ ਕਾਨੂੰਨ 23 ਫਸਲਾਂ ਦੇ ਉੱਤੇ ਐਮਐਸਪੀ ਅਨਾਉਂਸ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਇਹ ਸਮਝਣ ਦੀ ਲੋੜ ਹੈ, ਐਮਐਸਪੀ ਦਾ ਮਤਲਬ ਹੈ ਮਿਨੀਮਮ ਸਪੋਰਟ ਪ੍ਰਾਈਸ। ਇਹ ਤਦ ਦਿੱਤਾ ਗਿਆ ਸੀ ਕਿ ਅਗਰ ਕਿਸਾਨ ਨੂੰ ਉਹਦੀ ਫਸਲ ਦਾ ਰੇਟ ਮਾਰਕੀਟ ਦੇ ਵਿੱਚ ਨਹੀਂ ਮਿਲੇਗਾ ਤੇ ਘੱਟ ਤੋਂ ਘੱਟ ਇਸ ਕੀਮਤ ਦੇ ਉੱਤੇ ਅਸੀਂ ਖਰੀਦ ਲਾਂਗੇ। ਇਹ ਇਸ ਲਈ ਘੱਟ ਤੋਂ ਘੱਟ ਹੈ, ਤੇ ਜਿਹੜਾ ਘੱਟ ਤੋਂ ਘੱਟ ਅਨਾਉਂਸਮੈਂਟ ਹੁੰਦਾ ਹੈ, ਉਹ ਵੀ ਕਿਸਾਨ ਨੂੰ ਨਾ ਮਿਲੇ ਤਾਂ ਕਿਸਾਨ ਮਰੇਗਾ ਨਹੀਂ ਤੇ ਹੋਰ ਕੀ ਕਰੇਗਾ? ਅਗਲੀ ਗੱਲ, ਤੁਹਾਡਾ ਇੱਕ ਮਿੰਟ ਜੀ, ਤੁਹਾਡਾ ਸਵਾਲ ਹਜੇ ਵਿੱਚ ਰਹਿ ਗਿਆ। ਅਗਰ ਦੂਸਰੀ ਕ੍ਰੌਪਸ ਦੇ ਉੱਤੇ, ਸਾਰੀਆਂ ਕ੍ਰੌਪਸ ਦੇ ਉੱਤੇ ਐਮਐਸਪੀ ਗਾਰੰਟੀ ਬਣ ਜੇ, ਸਾਨੂੰ ਉਹਨਾਂ ਦਾ ਰੇਟ ਸਰਕਾਰ ਝੋਨੇ ਨਾਲੋਂ ਵੱਧ ਦੇਣਾ ਸ਼ੁਰੂ ਕਰ ਦੇਵੇ, ਲੋਕ ਆਪਣੇ ਆਪ ਝੋਨਾ ਛੱਡ ਕੇ ਇੱਧਰ ਨੂੰ ਆ ਜਾਣਗੇ। ਉਹ ਜ਼ਬਰਦਸਤੀ ਮੋੜਨ ਦੀ ਕੋਸ਼ਿਸ਼ ਨਾ ਕਰੇ ਸਰਕਾਰ।
ਉਹਦੀ ਮਾਰ ਜਿਹੜੀ ਲੋਕਾਂ ਤੇ ਪਏਗੀ, ਦਾਲਾਂ ਦੇ ਉੱਤੇ ਐਮਐਸਪੀ ਵਧਾ ਦਿੰਦੀ ਆ, ਝੋਨੇ ਨਾਲੋਂ ਵੱਧ, ਤਾਂ ਦਾਲ ਕੀ ਰੇਟ ਹੋ ਜਾਏਗੀ?
ਮੈਂ ਦੱਸਦਾ, ਇਹ ਵੀ ਮੈਂ ਦੱਸ ਦਿੰਦਾ। ਬਹੁਤ ਸੋਹਣੇ ਸਵਾਲ ਹੈ, ਚੰਗੇ ਚੰਗੇ। ਮੈਨੂੰ ਬੜੀ ਖੁਸ਼ੀ ਹੈ ਕਿ ਇਸ ਟੌਪਿਕ ਦੇ ਉੱਤੇ ਸਵਾਲ ਹੋਣ ਲੱਗੇ ਹੈ। ਅੱਜ ਜਿਹੜੀ ਦਾਲ ਹੈ, ਸਾਡੀ ਮੂੰਗੀ ਇਹ ਵਿਕਦੀ ਹੈ 8000 ਨੂੰ, ਖਪਤਕਾਰ ਨੂੰ ਮੂੰਗੀ ਦੀ ਦਾਲ ਮਿਲਦੀ ਹੈ 150 ਰੁਪਏ ਕਿਲੋ। ਕਮਾਈ ਕੌਣ ਕਰ ਰਿਹਾ ਹੈ? ਮੀਡੀਏਟਰ ਕਰ ਰਿਹਾ ਨਾ। ਅਸੀਂ ਉੱਥੇ ਵੀ ਕਿਹਾ ਕਿ ਯਾਰ, ਤੁਸੀਂ ਇਹਨਾਂ ਨੂੰ ਜੇ ਐਮਐਸਪੀ ਨਿਰਧਾਰਤ ਹੋ ਜੇ, ਤੈਅ ਹੋ ਜੇ, ਪਤਾ ਲੱਗ ਜੇ, ਹਰ ਇੱਕ ਕੰਜ਼ਿਊਮਰ ਨੂੰ ਪਤਾ ਲੱਗ ਜੇ ਕਿ ਜਿਹੜੀ ਮੂੰਗੀ ਹੈ ਉਹ 8000 ਨੂੰ ਕਿਲੋ ਕੁਇੰਟਲ ਹੈ ਜਾਂ ਯਾਨੀ 80 ਰੁਪਏ ਕਿਲੋ ਹੈ, ਪਤਾ ਲੱਗ ਜੇ ਹਰੇਕ ਬੰਦੇ ਨੂੰ। ਤੇ ਜਦੋਂ ਹਰ ਇੱਕ ਨੂੰ ਪਤਾ ਲੱਗ ਜਾਏਗਾ ਤਾਂ ਫਿਰ ਉਹ ਸੋਚੇਗਾ ਨਾ ਵੀ ਤੂੰ ਭਾਈ 150 ਕਿਉਂ ਲਾ ਰਿਹਾ ਹੈ, ਕੰਟਰੋਲ ਹੋਏਗਾ। ਅਗਲੀ ਗੱਲ, ਅਸੀਂ ਇਹ ਵੀ ਕਿਹਾ ਸੀ ਸਰਕਾਰ ਨੂੰ ਕਿ ਤੁਸੀਂ ਮੁਨਾਫਾ ਜਿਹੜਾ ਦੇਣਾ ਹੈ ਮੀਡੀਏਟਰ ਨੂੰ, ਉਹ ਇੱਕ ਸੀਮਾ ਤੈਅ ਕਰੋ, 10% ਕਰ ਦਿਓ, 12% ਕਰ ਦਿਓ, 15% ਕਰ ਦਿਓ। ਜਿਹੜਾ ਆਦਮੀ ਉਸ ਤੈਅ ਕੀਤੇ ਮੁਨਾਫੇ ਤੋਂ ਵੱਧ ਮੁਨਾਫਾ ਚਾਰਜ ਕਰੇਗਾ ਕੰਜ਼ਿਊਮਰ ਤੋਂ, ਉਹਦੇ ਖਿਲਾਫ ਮੁਕੱਦਮਾ ਦਰਜ ਹੋਵੇ, ਤਾਂ ਕਿ ਕੰਜ਼ਿਊਮਰ ਨੂੰ ਵੀ ਸਸਤਾ ਮਿਲੇ ਤੇ ਸਾਡਾ ਵੀ ਪੂਰਾ ਰੇਟ ਮਿਲ ਜੇ। ਹੁਣ ਇੱਕ ਸਵਾਲ ਹੋਰ ਆ, ਤੁਹਾਡਾ ਜਵਾਬ ਇਹਦੇ ਚ। ਅੱਜ ਭਾਰਤ 1.75 ਲੱਖ ਕਰੋੜ ਰੁਪਏ ਦਾ ਪਾਮ ਆਇਲ ਤੇ ਦਾਲਾਂ, ਲਗਭਗ 40,000 ਕਰੋੜ ਦੀਆਂ ਦਾਲਾਂ ਬਾਹਰੋਂ ਮੰਗਾ ਰਿਹਾ ਹੈ। ਅਗਰ ਬਾਹਰਲੀਆਂ ਦਾਲਾਂ ਸਾਡੇ ਕਿਸਾਨ, ਮਤਲਬ ਪਬਲਿਕ ਨੂੰ ਖਵਾਈਆਂ ਜਾ ਰਹੀਆਂ ਨੇ, ਤੇ ਕੀ ਉਹ ਦਾਲਾਂ ਪੰਜਾਬ ਦੇ ਅੰਦਰ, ਕੀ ਭਾਰਤ ਦੇ ਅੰਦਰ ਨਹੀਂ ਹੋ ਸਕਦੀਆਂ? ਹੋ ਸਕਦੀਆਂ ਨੇ। ਜੇ ਉਹ ਦਾਲਾਂ ਇੱਥੇ ਪੈਦਾ ਹੋਣ, ਉਹਨਾਂ ਦੇ ਖਰਚੇ ਘਟਣ, ਤਾਂ ਸੁਭਾਵਿਕ ਉਹਨਾਂ ਦੇ ਰੇਟ ਘੱਟ ਵੀ ਘੱਟ ਦੇ ਰੇਟ ਤੇ ਵੀ ਸਾਡੇ ਲੋਕਾਂ ਨੂੰ ਮਿਲ ਸਕਦੀਆਂ ਨੇ। ਸੋ ਇਸ ਕਰਕੇ ਜਿਹੜਾ ਸਾਡੇ ਆਮ ਖਪਤਕਾਰ ਤੇ ਬੋਝ ਹੈ, ਉਹ ਮੀਡੀਏਟਰ ਦਾ ਹੈ, ਉਹ ਵਪਾਰੀ ਦਾ ਹੈ, ਕਿਸਾਨ ਦਾ ਨਹੀਂ।
ਪਰ ਸਰਕਾਰ ਦਾ ਉਸ ਵੇਲੇ ਦਾਅਵਾ ਤਾਂ ਇਹੀ ਸੀ ਨਾ ਕਿ ਅਸੀਂ ਮੀਡੀਏਟਰ ਖਤਮ ਕਰ ਰਹੇ ਹਾਂ, ਸਿੱਧੀ ਕਿਸਾਨ ਨੂੰ ਖਰੀਦ ਕਰਾਂਗੇ।
ਮੈਂ ਇਹੀ ਤਾਂ ਅਸੀਂ ਕਹਿ ਰਹੇ ਹਾਂ, ਸਰਕਾਰ ਕਰੇ ਨਾ, ਸਰਕਾਰ ਕਰ ਨਹੀਂ ਰਹੀ। ਰੌਲਾ ਤਾਂ ਇਸ ਗੱਲ ਦਾ, ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਕਿਉਂ ਮੰਗ ਰਹੇ ਆ? ਸਰਕਾਰ ਸਾਨੂੰ ਇਸੇ ਗੱਲ ਤੋਂ ਭੱਜ ਰਹੀ ਹੈ ਕਿ ਜੀ ਇੰਨੇ ਰੁਪਈਏ ਖਰਚ ਆਉਣਗੇ ਜੇ ਅਸੀਂ ਸਾਰੇ ਖਰੀਦਾਂਗੇ ਤਾਂ। ਮੈਂ ਕਹਿੰਦਾ ਵੀ ਜੇ ਸਰਕਾਰ ਖਰੀਦਣਾ ਚਾਹੁੰਦੀ ਤਾਂ ਖਰੀਦੇ, ਅਸੀਂ ਇਹ ਨਹੀਂ ਕਹਿ ਰਹੇ ਵੀ ਨਾ ਖਰੀਦੇ। ਹਾਂ, ਅਸੀਂ ਇਹ ਜ਼ਰੂਰ ਕਹਿ ਰਹੇ ਹਾਂ ਕਿ ਜਿਹੜਾ ਵਪਾਰੀ ਮੰਡੀ ਤੋਂ ਬਾਹਰ ਖਰੀਦਦਾ ਹੈ, ਉਹ ਵਪਾਰੀ ਮੰਡੀ ਤੋਂ ਬਾਹਰ ਨਾ ਖਰੀਦੇ, ਮੰਡੀ ਦੇ ਅੰਦਰ ਆ ਕੇ ਵਪਾਰੀ ਵੀ ਖਰੀਦ ਸਕਦਾ, ਨੋ ਪ੍ਰੋਬਲਮ, ਸਾਨੂੰ ਕੋਈ ਦਿੱਕਤ ਨਹੀਂ ਹੈ।
ਡੱਲੇਵਾਲ ਸਾਹਿਬ, ਜੇ ਇਸ ਤਰ੍ਹਾਂ ਹੀ ਝੋਨਾ ਲੱਗਦਾ ਰਿਹਾ ਪੰਜਾਬ 'ਚ, ਪੰਜਾਬ ਦਾ ਪਾਣੀ ਪਹਿਲਾਂ ਹੀ ਬਹੁਤ ਥੱਲੇ ਜਾ ਚੁੱਕਾ ਹੈ, ਤਾਂ ਤੇ ਆਉਣ ਵਾਲੇ ਟਾਈਮ 'ਚ ਤਾਂ ਫਿਰ ਪੀਣ ਨੂੰ ਨਹੀਂ ਬਚਣਾ ਪਾਣੀ।
ਹਾਂ, ਅਸੀਂ ਆਲਰੇਡੀ, ਮੈਂ ਤੁਹਾਡਾ ਜਿਹੜਾ ਸਵਾਲ ਹੁਣ ਆਇਆ ਹੈ, ਮੈਂ ਇਹਦਾ ਜਵਾਬ ਲਗਭਗ ਦੇ ਚੁੱਕਿਆ ਕਿ ਪਾਣੀ ਬਚਾਉਣ ਦੀ ਹੀ ਲੜਾਈ ਹੈ। ਪੰਜਾਬ ਦੇ, ਹਰਿਆਣੇ ਦੇ ਲੋਕਾਂ ਦੀ, ਬੱਚਿਆਂ ਦੇ ਭਵਿੱਖ ਬਚਾਉਣ ਦੀ ਹੀ ਲੜਾਈ ਹੈ, ਜਦੋਂ ਅਸੀਂ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਲੜਾਈ ਲੜਦੇ ਹਾਂ। ਸੋ ਉਹਦੇ ਲਈ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਗੰਭੀਰਤਾ ਨਾਲ ਵਿਚਾਰ ਕਰਨੀ ਪਏਗੀ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਏਗੀ, ਤਾਂ ਹੀ ਜਾ ਕੇ ਅਸੀਂ ਪਾਣੀ ਬਚਾ ਪਾਵਾਂਗੇ। ਦੇਸ਼ ਨੇ ਆਜ਼ਾਦੀ ਦੀ ਲੜਾਈ 90 ਸਾਲ ਲੜੀ ਹੈ। ਉਹ ਕਿਹੜਾ ਸਾਨੂੰ ਪ੍ਰੋਟੈਸਟ ਕਰਨ ਦਿੰਦੇ ਸੀ? ਜੇਲ੍ਹਾਂ 'ਚ ਉਹ ਵੀ ਸਿੱਟਦੇ ਰਹੇ, ਜੇਲ੍ਹਾਂ 'ਚ ਇਹ ਵੀ ਸਿੱਟ ਰਹੇ ਨੇ, ਹੁਣ ਕਿਹੜਾ ਕਰਨ ਦੇ ਰਹੇ ਨੇ? ਬੇਇਨਸਾਫੀ ਹੋ ਰਹੀ ਹੈ ਪਿੰਡ ਨਾਲ ਆਪਣੀ ਅੱਖਾਂ ਦੇ ਸਾਹਮਣੇ, ਔਰ ਉਸ ਬੇਇਨਸਾਫੀ ਦੇ ਖਿਲਾਫ ਪਿੰਡ ਨੂੰ, ਸਾਰੇ ਪਿੰਡ ਨੂੰ ਚੱਕ ਕੇ ਜੇਲ੍ਹ 'ਚ ਸੁੱਟਿਆ ਹੋਇਆ। ਜੇ ਕੋਈ ਉੱਥੇ ਕਿਸਾਨ ਜਥੇਬੰਦੀਆਂ ਇਹਨਾਂ ਦੀ ਸਪੋਰਟ ਤੇ ਜਾਂਦੀਆਂ ਨੇ, ਉਹਨਾਂ ਨੂੰ ਫੜ ਫੜ ਕੇ ਜੇਲ੍ਹ 'ਚ ਸੁੱਟਿਆ ਜਾ ਰਿਹਾ ਹੈ। ਇੱਥੇ ਡੀਸੀ ਆਫਿਸ ਦੇ ਵਿੱਚ ਆਪਾਂ ਪ੍ਰੋਟੈਸਟ ਕਰਨਾ ਸੀਗਾ ਪਿਛਲੇ ਦਿਨਾਂ 'ਚ, ਡੀਸੀ ਆਫਿਸ ਦੇ ਵਿੱਚ ਵੀ ਪ੍ਰੋਟੈਸਟ ਨਹੀਂ ਕਰਨ ਦਿੱਤਾ ਜਾ ਰਿਹਾ। ਇਹੀ ਤਾਂ ਅਸੀਂ ਸਵਾਲ ਕਰਨੇ ਆ ਕਿ ਭਗਵੰਤ ਮਾਨ ਜੀ, ਤੂੰ ਤਾਂ ਕਹਿੰਦਾ ਸੀ ਸੜਕ ਤੇ ਨਾ ਬੈਠੋ, ਅਫਸਰਾਂ ਦੇ ਦਫ਼ਤਰ ਘੇਰ ਲਓ, ਸਾਡੇ ਮੰਤਰੀਆਂ ਦੇ ਦਫ਼ਤਰ ਘੇਰ ਲਓ, ਸਾਡੇ ਘਰ ਘੇਰ ਲਓ। ਉਹ ਭਾਈ, ਤੇਰੇ ਡੀਸੀ ਦੇ ਦਫ਼ਤਰ ਆਏ ਸੀ, ਕੋਈ ਹਜੇ ਘਿਰਾਓ ਨਹੀਂ ਕੀਤਾ ਸੀ, ਬੈਠ ਕੇ ਗੱਲਬਾਤ ਕਰਨੀ ਸੀ, ਅਜੇ ਤਾਂ ਸਟੇਜ ਲੱਗਣੀ ਸੀ। ਔਰ ਲੋਕਾਂ ਨੂੰ ਚੱਕ ਕੇ ਤੁਸੀਂ ਸਾਰੀ ਪ੍ਰੈਸ ਨੇ ਦੇਖਿਆ ਬਠਿੰਡੇ ਦੇ ਵਿੱਚ ਜੋ ਮਤਲਬ ਗੁੰਡਾਗਰਦੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ। ਸੋ ਇਹ ਇਹਨਾਂ ਦਾ ਜਾਰੀ ਰਹਿਣਾ ਹੈ। ਔਰ ਜੇਕਰ ਕੋਈ ਜਾਬਰ ਸਰਕਾਰ ਇਹ ਕਰੇ ਵੀ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਹੋਣ ਹੀ ਨਹੀਂ ਦੇਣੀ, ਤਾਂ ਫਿਰ ਲੋਕ ਆਵਾਜ਼ ਬੁਲੰਦ ਕਰਨੀ ਬੰਦ ਕਰ ਦੇਣਗੇ। ਸਾਨੂੰ ਪਤਾ ਹੈ ਕਿ ਸਾਡਾ ਜਿਹੜਾ ਬੱਚਿਆਂ ਦਾ, ਸਾਡੇ ਪੰਜਾਬ ਦੇ ਲੋਕਾਂ ਦਾ ਭਵਿੱਖ ਹੈ ਜਿਹੜਾ, ਉਹ ਖਤਰੇ 'ਚ ਹੈ। ਉਹ ਭਵਿੱਖ ਬਚਾਉਣਾ ਤੇ ਸਾਨੂੰ ਲੜਨਾ ਹੀ ਪੈਣਾ ਹੈ। ਜੋ ਮਰਜ਼ੀ ਕਰੇ ਸਰਕਾਰ, ਨਾ ਕਰਨ ਦੇਗੀ ਤਾਂ ਲੜਾਈ ਉਸ ਰੂਪ 'ਚ ਲੜਾਂਗੇ।